ਸਮਰਾਲਾ ਸ਼ਹਿਰ ਦੇ ਮਸੰਦ ਮਹੱਲੇ ਵਿੱਚ ਸਮਰਾਲਾ ਯੂਥ ਕਾਂਗਰਸ ਦੇ ਪ੍ਰਧਾਨ ਵਿਸ਼ਾਲ ਭਾਰਤੀ ਵੱਲੋਂ ਆਪਣੇ ਜਨਮਦਿਨ ਮੌਕੇ ਇੱਕ ਵਿਸ਼ਾਲ ਖੂਨਦਾਨ ਕੈਂਪ ਅਤੇ ਮੈਡੀਕਲ ਕੈਂਪ ਲਗਾਇਆ ਗਿਆ। ਇਸ ਮੌਕੇ ਸਮਰਾਲਾ ਹਲਕੇ ਦੀ ਸਮੂਹ ਕਾਂਗਰਸ ਟੀਮ, ਹਲਕੇ ਦੀਆਂ ਕਈ ਰਾਜਨੀਤਿਕ ਹਸਤੀਆਂ ਸਮੇਤ ਸੈਂਕੜੇ ਲੋਕ ਕੈਂਪ ਵਿੱਚ ਪਹੁੰਚੇ। ਕੈਂਪ ਵਿੱਚ ਦਸ਼ਮੇਸ਼ ਡੈਂਟਲ ਕਲੀਨਿਕ ਵੱਲੋਂ ਦੰਦਾਂ ਦਾ ਚੈੱਕਅਪ ਕੀਤਾ ਗਿਆ। ਇਸ ਮੌਕੇ ਵਿਸ਼ਾਲ ਭਾਰਤੀ ਨੇ ਕਿਹਾ ਕਿ ਇਹ ਖੂਨਦਾਨ ਕੈਂਪ ਸ਼ਹਿਰ ਦੀ ਸੰਘਣੀ ਆਬਾਦੀ ਵਾਲੇ ਮਸੰਦ ਮਹੱਲੇ ਵਿੱਚ ਲਗਾਇਆ ਗਿਆ ਹੈ, ਤਾਂ ਕਿ ਆਸ-ਪਾਸ ਦੇ ਮੁਹੱਲਾ ਨਿਵਾਸੀ ਵੀ ਖੂਨਦਾਨ ਕਰਨ ਲਈ ਆਸਾਨੀ ਨਾਲ ਆ ਸਕਣ। ਖੂਨਦਾਨ ਕੈਂਪ ਵਿੱਚ ਅਨੇਕਾਂ ਲੋਕਾਂ ਨੇ ਖੂਨਦਾਨ ਕੀਤਾ। ਖੂਨਦਾਨ ਕੈਂਪ ਵਿੱਚ ਜਿੰਨੇ ਯੂਨਿਟ ਇਕੱਠੇ ਹੋਏ, ਬਲੱਡ ਬੈਂਕ ਪਹੁੰਚਦੇ ਹਨ। ਇਸ ਨਾਲ ਅਨੇਕਾਂ ਜਾਨਾਂ ਬਚਦੀਆਂ ਹਨ। ਵਿਸ਼ਾਲ ਭਾਰਤੀ ਨੇ ਕਿਹਾ ਕਿ ਖੂਨਦਾਨ ਕੈਂਪ ਦੇ ਨਾਲ ਦੰਦਾਂ ਦਾ ਮੁਫਤ ਚੈੱਕਅਪ ਕੈਂਪ ਅਤੇ ਜਨਰਲ ਬਿਮਾਰੀਆਂ ਦਾ ਮੁਫਤ ਚੈੱਕਅਪ ਕੈਂਪ ਵੀ ਲਗਾਇਆ ਗਿਆ। ਰਿਪੋਰਟ Jan Kalyan TV ਪੱਤਰਕਾਰ ਹਨੀਸ਼ ਕੌਸ਼ਲ, ਸਮਰਾਲਾ।
ਹਾਂਜੀ, ਵਿਸ਼ਾਲ ਜੀ, ਕੈਂਪ ਲਗਾਇਆ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਵਿਸ਼ਾਲ ਭਾਰਤੀ, ਯੂਥ ਕਾਂਗਰਸ ਪ੍ਰਧਾਨ, ਸਮਰਾਲਾ ਸ਼ਹਿਰੀ। ਅੱਜ ਆਪਣੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਤੇ ਆਪਣੇ ਯੂਥ ਕਾਂਗਰਸ ਦੇ ਸਾਥੀਆਂ ਨਾਲ, ਸ਼ਿਵ ਸ਼ਕਤੀ ਸੇਵਾ ਦਲ ਦੇ ਸਾਥੀਆਂ ਨਾਲ, ਐਨਜੀਓ ਇੱਕ ਜਜ਼ਬਾ ਤੇ ਇੱਕ ਸੋਚ, ਸਾਰੇ ਮੇਰੇ ਅ, ਦੋਸਤ ਮਿੱਤਰਾਂ ਦੇ ਅ, ਸਹਿਯੋਗ ਦੇ ਨਾਲ ਅੱਜ ਖੂਨਦਾਨ ਕੈਂਪ, ਮੈਡੀਕਲ ਕੈਂਪ ਤੇ ਦੰਦਾਂ ਦੇ ਚੈੱਕਅਪ ਦਾ ਕੈਂਪ ਹੈ ਜਿਹੜਾ ਲਗਾਇਆ ਗਿਆ। ਨਾਲ ਦੀ ਨਾਲ ਇਹ ਇਲੈਕਟ੍ਰਿਕ ਸਾਈਕਲਸ ਜਿਹੜੇ ਵਿਕਲਾਂਗ ਨੇ ਸਾਡੇ ਭਰਾ ਭੈਣ, ਉਹਨਾਂ ਨੂੰ ਦਿੱਤੀਆਂ ਗਈਆਂ ਨੇ ਤੇ ਵੀਲ ਚੇਅਰ ਦੀ ਜਿਹੜੀ ਸੇਵਾ ਉਹ ਨਿਭਾਈ ਗਈ ਹੈ ਇੱਕ ਜਜ਼ਬਾ ਐਨਜੀਓ ਭਾਈ ਅੰਤਰਜੋਤ ਸਿੰਘ ਜੀ ਵੱਲੋਂ। ਸੋ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਸਾਰੇ ਵੀਰਾਂ ਦਾ ਜਿਹੜੇ ਪਹੁੰਚੇ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਰੁਪਿੰਦਰ ਬਿੰਦੂ ਜੀ, ਸਾਡੇ ਆਲ ਇੰਡੀਆ ਬੁਲਾਰਾ ਅਰਸ਼ਦੀਪ ਬੁੱਟਰ ਜੀ, ਸਾਡੇ ਸਮਰਾਲਾ ਅ, ਸ਼ਹਿਰੀ ਤੋਂ ਬਲਾਕ ਪ੍ਰਧਾਨ ਸਨੀ ਦੂਆ ਜੀ ਅ, ਤੇ ਅ, ਨਵਤੇਜ ਜੀ ਤੇ ਅ, ਸਾਡੇ ਐਕਸ ਐਮਐਲਏ ਖੀਨਾ ਜੀ, ਸਾਡੇ ਅ, ਹਲਕਾ ਇੰਚਾਰਜ ਕਾਂਗਰਸ ਪਾਰਟੀ ਤੋਂ ਰੁਪਿੰਦਰ ਸਿੰਘ ਰਾਜਾ ਗਿੱਲ ਜੀ, ਅ, ਗੁਰਕੀਰਤ ਕੋਹਲੀ ਜੀ, ਲੱਖਾ ਜੀ, ਤੋਂ ਸਾਰੇ ਹੀ ਸਾਡੀ ਕਾਂਗਰਸ ਲੀਡਰਸ਼ਿਪ ਤੇ ਸਮਰਾਲੇ ਦੇ ਮੋਹਤਬਰ ਜਿਹੜੇ ਸਾਡੇ ਭੈਣ ਭਰਾ, ਸਾਡੇ ਸੱਜਣ ਇੱਥੇ ਪਹੁੰਚੇ ਨੇ, ਉਹਨਾਂ ਦਾ ਇੱਥੇ ਜੀ ਆਇਆਂ ਨੂੰ ਜੀ ਆਇਆਂ ਆਖਦਾ ਤੇ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਜਨਮ ਦਿਨ ਦੀ ਖੁਸ਼ੀ ਦੇ ਵਿੱਚ ਲੋਕ ਆਪਣੀਆਂ ਪਾਰਟੀਆਂ ਕਰਦੇ ਨੇ, ਤੁਸੀਂ ਕੈਂਪ ਲਗਾ ਰਹੇ ਹੋ, ਕਿਵੇਂ ਸੋਚਿਆ?
ਬਸ ਸਾਡੇ ਯੂਥ ਕਾਂਗਰਸ ਦੇ ਸਾਥੀਆਂ ਨਾਲ ਬਸ ਜਿਹੜਾ ਇਹਨਾਂ 'ਚ ਜੋਸ਼ ਜਨੂਨ ਹੈ, ਜਜ਼ਬਾ ਹੈ ਅਹ ਲੋਕ ਭਲਾਈ ਕਰਨ ਦਾ, ਤੇ ਸਾਡੇ ਐਨਜੀਓ ਦੇ ਸਾਥੀ ਨੇ, ਤੇ ਉਹਨਾਂ ਦੇ ਸੇਧ ਲੈ ਕੇ ਤੇ ਅੱਜ ਕੱਲ ਦੇਖਦੇ ਹੋਏ ਜਿਵੇਂ ਅੱਜ ਕੱਲ ਨਸ਼ਿਆਂ ਦੇ ਵਿੱਚ ਨੌਜਵਾਨ ਅਹ ਡੁੱਬੀ ਜਾ ਰਹੇ ਨੇ, ਨਸ਼ਿਆਂ ਦਾ ਬਹੁਤ ਜਿਹੜਾ ਦਰਿਆ ਪੰਜਾਬ ਦੇ ਵਿੱਚ ਵਹਿ ਰਿਹਾ, ਉਹਨੂੰ ਰੋਕਣ ਵਾਸਤੇ ਤੇ ਜਿਹੜਾ ਛੋਟਾ ਜਿਹਾ ਸਾਡਾ ਇੱਕ ਜਿਹੜਾ ਉਪਰਾਲਾ ਹੈ, ਸਾਡੀ ਸ਼ੁਰੂਆਤ ਹੈ, ਉਹ ਅਸੀਂ ਕੀਤੀ ਹੈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਇਸ ਚੀਜ਼ ਦਾ ਸਾਥ ਦਿੱਤਾ ਜਾਵੇ ਤੇ ਆਪਣੇ ਜਨਮ ਦਿਨ ਤੇ ਇਹ ਜਿਹੇ ਜਿਹੜੇ ਕਾਰਜ ਹੈ ਕਰ- ਕਰ- ਕਰਦੇ ਰਹਿਣਾ ਚਾਹੀਦਾ।
ਕਿੰਨੀਆਂ ਕੁ ਯੂਨਿਟਾਂ ਜਿਹੜੀਆਂ ਹੋ ਚੁੱਕੀਆਂ?
ਯੂਨਿਟਾਂ ਤਕਰੀਬਨ ਹੁਣ ਤੱਕ ਪੱਚੀ ਯੂਨਿਟਾਂ ਹੋ ਚੁੱਕੀਆਂ ਨੇ ਜੀ। ਹੁਣੇ ਤਕਰੀਬਨ ਘੰਟੇ ਪਹਿਲਾਂ ਹੀ ਸਟਾਰਟ ਹੋਇਆ ਸਾਡਾ, ਸੋ ਉਮੀਦ ਹੈ ਵੀ ਸੱਠ ਸੱਤਰ ਯੂਨਿਟਾਂ ਹੋ ਜਾਣਗੀਆਂ ਦੁਪਹਿਰ ਤੱਕ।
ਅਹ ਕੈਂਪ ਤੇ ਪਹੁੰਚੇ ਵੀ ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਯੂਥ ਕਾਂਗਰਸ ਦੇ ਸ਼ਹਿਰੀ ਦੇ ਪ੍ਰਧਾਨ ਮੇਰਾ ਛੋਟਾ ਵੀਰ ਵਿਸ਼ਾਲ ਭਾਰਤੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਅੱਜ ਇੱਕ ਬਹੁਤ ਹੀ ਵੱਡਾ ਵਿਸ਼ਾਲ ਕੈਂਪ, ਜਿਸ ਦੇ ਵਿੱਚ ਖੂਨ ਦਾ- ਖੂਨਦਾਨ ਦਾ ਕੈਂਪ ਹੈ, ਦੰਦਾਂ ਦੇ ਚੈੱਕਅਪ ਦਾ ਤੇ ਹੋਰ ਜਿਹੜੇ ਡਾਕਟਰ ਸਾਡੇ ਕੋਲ ਪਹੁੰਚੇ ਨੇ, ਕੋਈ ਕੌਸ਼ਲ ਹਸਪਤਾਲ ਵੱਲੋਂ ਕੈਂਪ ਲੱਗਿਆ ਹੈ, ਜਿਸ ਦੇ ਵਿੱਚ ਸਾਰੀਆਂ ਬਿਮਾਰੀਆਂ ਦਾ ਇਲਾਜ ਬਿਲਕੁਲ ਫ੍ਰੀ ਚੈੱਕਅਪ ਹੋ ਰਿਹਾ। ਮੈਂ ਆਪਣੇ ਵੱਲੋਂ ਤੇ ਆਪਣੀ ਕਾਂਗਰਸ ਪਾਰਟੀ ਵੱਲੋਂ ਸ਼ਹਿਰੀ ਪ੍ਰਧਾਨ ਹੋਣ ਨਾਤੇ ਵਿਸ਼ਾਲ ਭਾਰਤੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਅਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਸਾਨੂੰ ਆਪਣੇ ਜਨਮ ਦਿਨ ਤੇ ਇਹੋ ਜਿਹੇ ਕੈਂਪ, ਜਿਹੜੇ ਸਮਾਜ ਸੇਵੀ ਕੰਮ, ਜਿਹੜੇ ਜਿਹਦੇ 'ਚ ਕਿਸੇ ਲੋਕਾਂ ਦਾ ਭਲਾ ਹੋ ਸਕੇ, ਇਹੋ ਜਿਹੇ ਕੰਮ ਕਰਨੇ ਚਾਹੀਦੇ ਨੇ, ਕਿਉਂਕਿ ਜਿਹੜਾ ਖੂਨਦਾਨ ਹੈ ਇਹ ਸਭ ਤੋਂ ਵੱਡਾ ਦਾਨ ਹੈ, ਇਹ ਤੋਂ ਉੱਪਰ ਕੋਈ ਦਾਨ ਨਹੀਂ ਹੈਗਾ। ਸਾਨੂੰ ਇਹੋ ਜਿਹੇ ਕੈਂਪ ਲਾਉਣੇ ਚਾਹੀਦੇ ਨੇ, ਖੂਨਦਾਨ ਕਰਨਾ ਚਾਹੀਦਾ। ਮੈਂ ਯੂਥ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜਾ ਵੀ ਖੂਨ ਦੇ ਸਕਦਾ ਉਹ ਇੱਥੇ ਆ ਕੇ ਖੂਨ ਕੈਂਪ ਤੇ ਦਿਆ ਕਰੇ। ਤੇ ਮੈਂ ਫੇਰ ਇੱਕ ਵਾਰ ਵਿਸ਼ਾਲ ਭਾਰਤੀ ਨੂੰ ਤੇ ਸਾਰੇ ਨਗਰ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੈਂਪ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅਹ ਪਹਿਲਾਂ ਤਾਂ ਮੇਰੇ ਛੋਟੇ ਭਰਾ ਵਿਸ਼ਾਲ ਭਾਰਤੀ ਦਾ ਜਨਮ ਦਿਨ, ਇਹਨੂੰ ਬਹੁਤ-ਬਹੁਤ ਮੁਬਾਰਕਬਾਦ। ਪਰਮਾਤਮਾ ਨੂੰ ਲੰਮੀ ਉਮਰ ਬਖਸ਼ੇ, ਤੰਦਰੁਸਤੀ ਬਖਸ਼ੇ। ਦੂਜਾ ਮੈਂ ਕਹਿਣਾ ਚਾਹੂੰਗਾ, ਜਿਹੜਾ ਜਿਨ੍ਹਾਂ ਨੇ ਆਪਣੇ ਜਨਮ ਦਿਨ ਉੱਪਰ ਇੱਕ ਬਹੁਤ ਵਧੀਆ ਸੇਧ ਦਿੱਤੀ ਹੈ ਸਾਡੇ ਨੌਜਵਾਨ ਪੀੜ੍ਹੀ ਨੂੰ ਕਿ ਕਿੱਦਾਂ ਅੱਜ ਦਾ ਮਾਹੌਲ ਬਣਿਆ ਹੋਇਆ, ਕਿੱਦਾਂ ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਸਰੀਰਕ ਤੌਰ ਤੇ ਬੜੀਆਂ ਬਿਮਾਰੀਆਂ ਜਾਂ ਪਰੇਸ਼ਾਨੀਆਂ ਜਾਂ ਹੈਂਡੀਕੈਪਟ ਲੋਕ, ਉਹਨਾਂ ਨੂੰ ਤੁਰਨਾ ਆਉਣਾ ਜਾਣਾ ਬੜਾ ਔਖਾ ਲੱਗਦਾ। ਪਹਿਲਾਂ ਤਾਂ ਇਹਨੇ ਦਸ਼ਮੇਸ਼ ਦੰਦਾਂ ਦਾ ਹਸਪਤਾਲ ਆ ਜਿਹੜਾ, ਉਹਨਾਂ ਦੇ ਟੀਮ ਬੁਲਾਈ, ਨਾਲ ਇਸਨੇ ਕੌਸ਼ਲ ਹਸਪਤਾਲ ਤੋਂ ਟੀਮ ਬੁਲਾਈ, ਸਿਹਤ ਸਹੂਲਤਾਂ ਦੇ ਨਾਲ ਜਿਹੜਾ ਚੈੱਕਅਪ ਹੋਰ ਵੀ ਕੀਤੇ ਦੇ ਨਾਲ ਖੂਨਦਾਨ ਕੈਂਪ ਆ ਜਿਹੜਾ, ਨਾਲ ਹੀ ਵੀਲ ਚੇਅਰ ਦਿੱਤੀਆਂ, ਇਲੈਕਟ੍ਰਿਕ ਸਕੂਟੀਆਂ ਦਿੱਤੀਆਂ ਜਿਹੜੇ ਹੈਂਡੀਕੈਪਟ ਆ ਉਹਨਾਂ ਨੂੰ। ਤੇ ਮੈਂ ਇਸ ਭਰਾ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਤੇ ਨੌਜਵਾਨਾਂ ਨੂੰ ਇਸ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਸਮੇਂ ਦੀ ਜ਼ਰੂਰਤ ਹੈ ਕਿ ਅਸੀਂ ਇਹੋ ਜਿਹੇ ਖੂਨਦਾਨ ਕੈਂਪ ਲਵਾਈਏ ਜਾਂ ਜੋ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਕੁਝ ਭਟਕੀਆਂ ਹੋਈਆਂ ਜੋ ਰਾਹ ਦੇ ਉੱਪਰ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ, ਉਸ ਇਸ ਰਾਹ ਨੂੰ ਅਪਣਾਉਣ, ਜੋ ਬਹੁਤ ਜ਼ਰੂਰੀ ਹੈ। ਮੈਂ ਦੁਬਾਰਾ ਫਿਰ ਮੇਰੇ ਭਰਾ ਨੂੰ ਇਸ ਖੂਨਦਾਨ ਕੈਂਪ ਤੇ ਜੋ ਇਹਨੇ ਕੈਂਪ ਲਾਇਆ, ਮੈਡੀਕਲ ਕੈਂਪ, ਬਹੁਤ ਬਹੁਤ ਮੁਬਾਰਕਾਂ।
ਮੈਂ ਬਹੁਤ ਹੀ ਪਹਿਲਾਂ ਸਾਰਿਆਂ ਤੋਂ ਪਹਿਲਾਂ ਮੇਰਾ ਛੋਟਾ ਭਾਈ ਵਿਸ਼ਾਲ ਭਾਰਤੀ, ਜਿਹਦਾ ਜਨਮ ਦਿਨ ਹੈ, ਇਹਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਤੇ ਇਹਨੇ ਆਪਣੇ ਜੋ ਕਿ ਇੱਕ ਸੇਧ ਆ ਨਵੇਂ ਨ- ਨੌਜਵਾਨਾਂ ਨੂੰ, ਸਾਰਿਆਂ ਨੂੰ, ਮੁੰਡੇ ਕੁੜੀਆਂ ਨੂੰ, ਕਿ ਇਹਨੇ ਆਪਣੇ ਜਨਮ ਦਿਨ ਤੇ ਨਹੀਂ ਲੋਕ ਪਾਰਟੀਆਂ ਕਰਦੇ ਨੇ, ਸ਼ਰਾਬਾਂ ਪੀਂਦੇ ਨੇ, ਹੋਰ ਕੁਛ, ਇਹਨੇ ਮੁੰਡੇ ਨੇ ਇੱਕ ਬਹੁਤ ਹੀ ਵੱਡਾ ਉਪਰਾਲਾ ਕਰਿਆ, ਵਿਸ਼ਾਲ ਖੂਨਦਾਨ ਕੈਂਪ ਲਾਇਆ, ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ ਤਰ੍ਹਾਂ ਤਰ੍ਹਾਂ ਦੇ ਡਾਕਟਰਸ ਆਏ ਨੇ ਤੇ ਮ- ਖੂਨਦਾਨ ਕੈਂਪ ਨੇ, ਦੰਦਾਂ ਦਾ ਚੈੱਕਅਪ ਆ, ਲਾਈਕ ਆਪਣਾ ਹੋਰ ਵੀ ਨੇ, ਦੇਖੋ ਬੀਪੀ ਚੈੱਕ ਸਾਰੇ ਨੇ ਵੀ ਵੀਲ ਚੇਅਰਾਂ ਦੇ ਰਿਹਾ ਹੈ। ਸੋ ਬਹੁਤ ਵਧੀਆ ਲੱਗਿਆ ਅੱਜ ਆ ਕੇ ਜੀ ਉਰੇ।
ਹੋਰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਮੈਂ ਦੇਣਾ ਚਾਹੁੰਦਾ ਜੀ, ਈਵਨ ਕਿ ਆਪਣੇ ਯੂਥ ਨੂੰ, ਸਾਨੂੰ ਵੱਡੀ ਗੱਲ ਤਾਂ ਆਪਣਾ ਯੂਥ ਭਟਕਿਆ ਹੋਇਆ, ਉਸ ਨੂੰ ਇਹ ਇਹ ਰਾਹ ਤੋਂ ਪਰੇ ਹੋ ਕੇ ਆਹ ਜੋ ਵ- ਵਿਸ਼ਾਲ ਭਾਰਤੀ ਜਿੱਦਾਂ ਕਰ ਰਿਹਾ, ਸਾਡੀ ਯੂਥ ਦੀ ਟੀਮ ਕਰ ਰਹੀ ਹੈ, ਸਾਡੇ ਜ਼ਿਲ੍ਹੇ ਵੱਲੋਂ ਵੀ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਸਾਰਿਆਂ ਨੂੰ ਕਿ ਇਹਦਾ ਖੂਨਦਾਨ ਕੈਂਪ ਲਾਇਆ ਸਮਰਾਲੇ।
ਇਹਦੇ ਵਿੱਚ ਕੀ
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਯੂਥ ਕਾਂਗਰਸ ਸਮਰਾਲਾ ਸ਼ਹਿਰੀ ਦਾ ਪ੍ਰਧਾਨ ਵਿਸ਼ਾਲ ਭਾਰਤੀ ਜੀ ਨੂੰ, ਕਿਉਂਕਿ ਅੱਜ ਉਹਨਾਂ ਦਾ ਜਨਮ ਦਿਨ ਹੈਗਾ, ਉਸ ਦੀ ਮੁਬਾਰਕਬਾਦ ਦਿੰਦਾ ਅਤੇ ਉਸ ਦੇ ਨਾਲ ਨਾਲ ਜਿਹੜਾ ਅੱਜ ਉਹਨਾਂ ਨੇ ਜਨਮ ਦਿਨ ਵਾਲੇ ਦਿਨ ਆਹ ਉਪਰਾਲਾ ਕੀਤਾ ਵੀ ਖੂਨਦਾਨ ਦਾ ਕੈਂਪ ਲਾਇਆ, ਨਾਲ ਅੱਖਾਂ ਦਾ ਅਤੇ ਜਿਹਨੂੰ ਕਹਿੰਦੇ ਨੇ ਕੰਨਾਂ ਦਾ ਤੇ ਦੰਦਾਂ ਦਾ, ਉਹਨਾਂ ਦਾ ਚੈੱਕਅਪ ਦਾ ਵੀ ਇੱਥੇ ਟ੍ਰੀਟਮੈਂਟ ਦਾ ਚੱਲ ਰਿਹਾ ਹੈ। ਇਹ ਬੜਾ ਚੰਗਾ ਉਪਰਾਲਾ, ਬੜਾ ਚੰਗਾ ਸੋਸ਼ਲ ਵਰਕ ਹੈ। ਆਪਣੇ ਜਨਮ ਦਿਨ ਵਾਲੇ ਦਿਨ ਬਹੁਤ ਥੋੜੇ ਇਸ ਉਮਰ ਦੇ ਵਿੱਚ ਇਹੋ ਜਿਹੇ ਨੌਜਵਾਨ ਹੋਣਗੇ ਜਿਹੜੇ ਇਹ ਸੋਚ ਤੇ ਚੱਲਦੇ ਹੋਣਗੇ। ਇਸ ਦੇ ਨਾਲ ਸਾਨੂੰ ਵੀ ਖੁਸ਼ੀ ਮਿਲਦੀ ਹੈ ਕਾਂਗਰਸ ਪਾਰਟੀ ਦੇ, ਕਿਉਂਕਿ ਇਹ ਅਹੁਦੇਦਾਰ ਹੈ, ਬੜੀ ਵੱਡੀ ਜ਼ਿੰਮੇਵਾਰੀ ਹੈ ਇਹਨਾਂ ਨੂੰ ਕਾਂਗਰਸ ਪਾਰਟੀ ਦੀ ਯੂਥ ਦੇ ਸ਼ਹਿਰੀ ਸਮਰਾਲੇ ਦੇ ਪ੍ਰਧਾਨ ਹੈ। ਮੇਰੇ ਨਾਲ ਅੱਜ ਕਾਂਗਰਸ ਪਾਰਟੀ ਦੇ ਹੀ ਸਾਡੇ ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬੜੇ ਸੀਨੀਅਰ ਕਾਂਗਰਸੀ ਆਗੂ ਸਾਹਿਬ ਜਤਿੰਦਰ ਸਿੰਘ ਜੀ ਜੋਗਾ ਬਲਾਲਾ, ਸਾਡੇ ਨਵੇਂ ਹੁਣੇ ਹੁਣੇ ਮਾਛੀਵਾੜਾ ਸ਼ਹਿਰੀ ਦੇ ਪ੍ਰਧਾਨ ਬਣੇ ਕਾਂਗਰਸ ਪਾਰਟੀ ਦੇ ਕਪਿਲ ਨੰਦ ਸਾਹਿਬ, ਸਾਡੇ ਸਮਰਾਲਾ ਸ਼ਹਿਰੀ ਦੇ ਪ੍ਰਧਾਨ ਸੰਜੀਵ ਕੁਮਾਰ ਸਨੀ ਦੂਆ ਜੀ, ਸਰਪੰਚ ਸਾਹਿਬ ਸਾਡੇ ਜੱਗੂ ਜੀ, ਸਾਰੇ ਅਸੀਂ ਸਮੁੱਚੇ ਕਾਂਗਰਸ ਪਾਰਟੀ ਵਾਲੇ ਇੱਥੇ ਪੁੱਜ ਕੇ ਅੱਜ ਉਹਨਾਂ ਨੂੰ ਮੁਬਾਰਕਬਾਦ ਵੀ ਦੇ ਰਹੇ ਹਾਂ ਅਤੇ ਇਸ ਕੈਂਪ ਦੀ ਸ਼ਲਾਘਾ ਵੀ ਕਰ ਰਹੇ
ਉਹ ਅਪੀਲ ਕੀ ਕਰਨਾ ਚਾਹੁੰਦੇ?
ਹਾਂ। ਇਸ ਤੇ ਇਸ ਤੋਂ ਇਹੀ ਇੱਕ ਮੈਸੇਜ ਜਾ ਰਿਹਾ ਹੈ ਵੀ ਜਿਹੜਾ ਇਹ ਜਿਹਾ ਜਿਹੜੇ ਜੇ ਕਿਸੇ ਨੇ ਇਹੋ ਜਿਹੀ ਖੁਸ਼ੀ ਦੇ ਸਮੇਂ ਦੇ ਵਿੱਚ ਕੋਈ ਪ੍ਰੋਗਰਾਮ ਦੇਣਾ ਹੈ ਤਾਂ ਉਹ ਉਹ ਇਹ ਸੇਵਾ ਭਾਵਨਾ, ਜਿਹੜਾ ਸੋਸ਼ਲ ਵਰਕ ਹੈ, ਇਹ ਮੈਸੇਜ ਦੇਵੇ, ਨਾ ਕਿ ਹੋਰ ਸੈਲੀਬ੍ਰੇਸ਼ਨ ਹੈ ਜਿਹੜੀ ਲੋਕੀ ਉਸ ਤੇ ਪੈਸੇ ਲਾ ਦਿੰਦੇ ਆ। ਪਰ ਮੇਰੇ ਹਿਸਾਬ ਨਾਲ ਇਹ ਇਹ ਕਰਨਾ ਸਭ ਤੋਂ ਜ਼ਰੂਰੀ ਹੈ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.